ਇਹ ਗੱਲ ਸ਼ੁਰੂ ਵਿੱਚ ਹੀ ਸਪਸ਼ਟ ਕਰਨੀ ਠੀਕ ਹੈ ਕਿ ਦਸਾਂ ਸਿੱਖ ਪਾਤਸ਼ਾਹੀਆਂ ਨੇ ਜੋ ਵੀ ਸਮਾਜ ਨੂੰ ਦਿੱਤਾ, ਉਹ ਸਮਾਜ ਦੀ ਬਿਹਤਰੀ ਵਾਸਤੇ ਹੀ ਸੀ। ਕਿਤੇ ਵੀ ਰਤਾ ਭਰ ਵੀ ਨਫ਼ਰਤ ਜਾਂ ਸਿਰਫ ਨੀਵਾਂ ਵਿਖਾਉਣ ਲਈ ਕਿਸੇ ਨੂੰ ਕੁਝ ਵੀ ਨਾ ਤਾਂ ਜ਼ਿੰਦਗੀ ਵਿੱਚ ਆਪ ਕੀਤਾ ਅਤੇ ਨਾ ਹੀ ਆਉਣ ਵਾਲੇ ਸਮਾਜ ਲਈ ਇਹੋ ਜਿਹੀਆਂ ਕੋਈ ਮਨੌਤਾਂ ਬਣਾ ਕੇ ਗਏ। ਚਲੋ ਹੁਣ ਗੱਲ ਸ਼ੁਰੂ ਕਰਦੇ ਹਾਂ। ਇਹ ਦੱਸਣਾ ਇਸ ਕਰਕੇ ਵੀ ਜ਼ਰੂਰੀ ਸੀ ਕਿਉਂਕਿ ਅੱਜ ਕੱਲ੍ਹ ਦੇ ਰਾਜਨੀਤਿਕ ਹਾਲਾਤਾਂ ਅਤੇ ਕਈ ਦਸ਼ਕਾਂ ਤੋਂ ਹਰ ਚੀਜ਼ ਵਿੱਚ ਵਿਰੋਧਤਾ ਅਤੇ ਨਫ਼ਰਤ ਦਾ ਮੁਲੰਮਾ ਚਾੜ੍ਹਨਾ ਸ਼ੁਰੂ ਕਰ ਦਿੱਤਾ ਗਿਆ ਹੈ, ਖਾਸ ਕਰ ਧਰਮ ਦੇ ਖੇਤਰ ਵਿੱਚ। ਹੋਲੀ ਦਾ ਤਿਉਹਾਰ ਭਾਰਤ ਦੇ ਉੱਤਰੀ ਭਾਰਤ ਦਾ ਬੜਾ ਪ੍ਰਸਿੱਧ ਅਤੇ ਪਿਆਰਾ ਤਿਉਹਾਰ ਹੈ ਰੰਗਾਂ ਦਾ। ਹੋਲੀ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਖੇਡੀ ਜਾਂਦੀ ਹੈ, ਪਰ ਉੱਤਰੀ ਭਾਰਤ ਖਾਸ ਕਰ ਬ੍ਰਿਜ ਦੀ ਹੋਲੀ ਅਤੇ ਅਵਧ ਦੀ ਹੋਲੀ ਵਾਹਵਾ ਮਸ਼ਹੂਰ ਹੈ। ਹੋਲੀ ਦਾ ਤਿਉਹਾਰ ਮੁੱਖ ਤੌਰ ਤੇ ਮੌਸਮ ਬਦਲਣ ਨਾਲ ਜੁੜਿਆ ਹੋਇਆ ਹੈ।
ਇਤ ਤੇ ਆਏ ਕੁਮਰ ਕਨਾਈ ਲਾਲਾ।
And I you're waiting to be saved. Yeah, so I made my own luck, kept my head on straight and kicked up the dirt. We don't care what.
Bharat ਭੂਮੀ ਦੇ ਬਹੁਤੇ ਤਿਉਹਾਰ ਮੌਸਮਾਂ ਨਾਲ ਵੀ ਜੁੜੇ ਹੋਏ ਹਨ। ਜਿਵੇਂ ਜਨਵਰੀ ਵਿੱਚ ਲੋਹੜੀ, ਜਦੋਂ ਠੰਡ ਸਿਖਰਾਂ ਤੇ ਹੁੰਦੀ ਹੈ ਤਾਂ ਤਿਲ ਵਗੈਰਾ ਖਾ ਕੇ, ਅੱਗ ਸੇਕ ਕੇ ਤਿਉਹਾਰ ਮਨਾਇਆ ਜਾਂਦਾ ਹੈ ਲੋਹੜੀ ਦਾ। ਲੋਹੜੀ ਤੋਂ ਬਾਅਦ ਬਸੰਤ ਦਾ ਤਿਉਹਾਰ ਆਉਂਦਾ ਹੈ, ਜੋ ਠੰਡ ਦੀ ਵਿਦਾਈ ਦਾ ਪ੍ਰਤੀਕ ਹੁੰਦਾ ਹੈ। ਕਿਹਾ ਜਾਂਦਾ ਹੈ ਕਿ ਆਇਆ ਬਸੰਤ ਪਾਲਾ ਉਡੰਤ। ਉਸ ਵੇਲੇ ਠੰਡ ਦੇ ਰੁੱਤ ਦੀ ਵਿਦਾਈ ਮੰਨ ਲਈ ਜਾਂਦੀ ਹੈ ਅਤੇ ਉਸ ਤੋਂ ਬਾਅਦ ਹੋਲੀ ਵਾਲੇ ਦਿਨ ਠੰਡ ਮਤਲਬ ਸਰਦ ਰੁੱਤ ਦਾ ਸਮਾਪਨ ਮੰਨ ਲਿਆ ਜਾਂਦਾ ਹੈ। ਰੰਗਾਂ ਨਾਲ ਖੇਡ ਕੇ, ਪਾਣੀ, ਪਿਚਕਾਰੀਆਂ ਅਤੇ ਖੁੱਲ੍ਹਾ ਇਸ਼ਨਾਨ, ਘੋਸ਼ਣਾ ਹੁੰਦੀ ਹੈ ਕਿ ਹੁਣ ਸਰਦ ਰੁੱਤ ਪੂਰੀ ਤਰ੍ਹਾਂ ਖਤਮ ਹੋਣ ਤੇ ਹੈ। ਹੋਲੀ ਦੇ ਤਿਉਹਾਰ ਤੋਂ ਬਾਅਦ ਸਰਦੀਆਂ ਦੀ ਰੁੱਤ ਵਿੱਚ ਖਾਣ ਵਾਲੇ ਪਦਾਰਥ, ਗਰਮ ਚੀਜ਼ਾਂ ਜਿਵੇਂ ਤਿਲ, ਗੱਚਕ ਵਗੈਰਾ ਨੂੰ ਭੋਜਨ ਵਿੱਚੋਂ ਥੋੜ੍ਹਾ ਘਟਾ ਦਿੱਤਾ ਜਾਂਦਾ ਹੈ। ਬਦਲਦੇ ਹੋਏ ਮੌਸਮ ਦੇ ਹਿਸਾਬ ਨਾਲ ਨਵੇਂ ਖੁਰਾਕੀ ਤੱਤ, ਭੋਜਨ ਪਦਾਰਥ ਖਾਣੇ ਵਿੱਚ ਸ਼ਾਮਲ ਕਰ ਲਏ ਜਾਂਦੇ ਹਨ। ਭਾਰਤ ਭੂਮੀ ਵਿੱਚ ਜ਼ਿਆਦਾਤਰ ਤਿਉਹਾਰ ਹੱਸ ਖੇਡ, ਨੱਚ ਗਾ ਕੇ ਖੁਸ਼ੀਆਂ ਨਾਲ ਹੀ ਮਨਾਏ ਜਾਂਦੇ ਹਨ। ਨੱਚਣਾ, ਗਾਣਾ, ਖੁਸ਼ੀਆਂ ਮਨਾਉਣਾ ਹੀ ਤਿਉਹਾਰਾਂ ਦਾ ਇੱਕ ਤਰ੍ਹਾਂ ਮਕਸਦ ਹੁੰਦਾ ਸੀ। ਪਰ ਜਦੋਂ ਤੋਂ ਇਸ ਤੇ ਇਬਰਾਹਿਮਿਕ ਮਤ ਨੂੰ ਮੰਨਣ ਵਾਲਿਆਂ ਨੇ ਆ ਕੇ ਹਮਲੇ ਕਰਨੇ ਸ਼ੁਰੂ ਕੀਤੇ ਅਤੇ ਬਹੁਤ ਸਾਰੇ ਖੇਤਰਾਂ ਵਿੱਚ ਆਪਣਾ ਰਾਜ ਵੀ ਕਾਇਮ ਕਰ ਲਿਆ, ਖਾਸ ਕਰ ਉੱਤਰੀ ਭਾਰਤ ਵਿੱਚ। ਉਸ ਵੇਲੇ ਉੱਤਰੀ ਭਾਰਤ ਵਿੱਚੋਂ ਹੀ ਇੱਕ ਲਹਿਰ, ਇੱਕ ਤੂਫਾਨ ਖੜ੍ਹਾ ਹੋਇਆ ਜ਼ੁਲਮ ਦੀ ਹਨੇਰੀ ਮੂਹਰੇ। ਉਸ ਵੇਲੇ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਾਬਰ ਦੀ ਜੰਝ ਮੂਹਰੇ ਮੱਥਾ ਡਾਹਿਆ। ਉਸ ਕਾਲਖੰਡ ਤੋਂ ਬਾਅਦ ਇੱਥੋਂ ਦੇ ਧਰਮ ਦੇ ਤਿਉਹਾਰਾਂ ਉੱਤੇ ਵੀ ਇਸ ਦਾ ਅਸਰ ਦਿਖਣਾ ਸ਼ੁਰੂ ਹੋ ਗਿਆ। ਦਸਵੇਂ ਪਾਤਸ਼ਾਹ ਤੱਕ ਆਉਂਦੇ ਆਉਂਦੇ ਨਿੱਜੀ ਭਗਤੀ ਤਪੱਸਿਆ ਨੂੰ ਵੀਰ ਰਸ ਨਾਲ ਜੋੜਨ ਦਾ ਕੰਮ ਦਸਾਂ ਗੁਰੂਆਂ ਨੇ ਕੀਤਾ। ਸਿੱਧਾਂ ਨਾਲ ਗੋਸ਼ਟ ਕਰਕੇ ਉਹਨਾਂ ਨੂੰ ਸਮਝਾਇਆ ਕਿ ਜਦੋਂ ਧਰਮ ਹੀ ਖਤਮ ਤਾਂ ਸਰੀਰ ਦੀ ਭਗਤੀ ਅਤੇ ਨਿੱਜੀ ਤਪੱਸਿਆ ਕਿਹਦੇ ਲਈ ਅਤੇ ਕਿਹਦੇ ਵਾਸਤੇ ਅਤੇ ਕਿਹੜੇ ਸਮਾਜ ਲਈ। ਬੰਦੇ ਬੈਰਾਗੀ ਨੂੰ ਸਿੰਘ ਸਜਾ ਕੇ, ਬੰਦਾ ਸਿੰਘ ਬਹਾਦਰ ਬਣਾ ਕੇ ਜ਼ੁਲਮ ਦੇ ਟਾਕਰੇ ਤੇ ਖੜ੍ਹਾ ਕਰ ਦਿੱਤਾ ਗਿਆ। ਹੋਲੀ ਜਿੱਥੇ ਨਰਮ ਭਾਵ ਦਾ ਤਿਉਹਾਰ ਹੈ, ਉੱਥੇ ਹੋਲਾ ਮਹੱਲਾ ਇਸ ਤੋਂ ਅੱਗੇ ਜਾ ਕੇ ਸਮੇਂ ਦੀ ਲੋੜ ਅਨੁਸਾਰ ਵੀਰ ਰਸ ਨਾਲ ਭਰਪੂਰ ਤਿਉਹਾਰ ਹੈ। ਗੁਰੂ ਦੀਆਂ ਪਿਆਰੀਆਂ ਫੌਜਾਂ ਰੰਗਾਂ ਨਾਲ ਵੀ ਖੇਡਦੀਆਂ ਹਨ ਅਤੇ ਨਾਲ ਹੀ ਜੰਗੀ ਕਰਤੱਵ ਵੀ ਦਿਖਾਉਂਦੀਆਂ ਹਨ, ਜਿਵੇਂ ਘੋੜਸਵਾਰੀ, ਗੱਤਕਾ ਆਦਿ ਦਾ ਪ੍ਰਦਰਸ਼ਨ ਕਰਦੇ ਹੋਏ ਹੋਲੇ ਮਹੱਲੇ ਨੂੰ ਇੱਕ ਚੰਗਾ ਵੀਰ ਰਸ ਦਾ ਰੂਪ ਦਿੰਦੇ ਹਨ। ਇਸ ਤਰ੍ਹਾਂ ਹੋਲਾ ਮਹੱਲਾ ਹੋਲੀ ਤੋਂ ਥੋੜ੍ਹਾ ਜਿਹਾ ਵੱਖ ਹੋ ਜਾਂਦਾ ਹੈ। ਹੋਲਾ ਮਹੱਲਾ ਆਪਣੀ ਵਿਲੱਖਣਤਾ ਰੱਖਦਾ ਹੈ, ਪਰ ਇਹ ਹੋਲੀ ਦਾ ਵਿਰੋਧ ਨਹੀਂ ਹੈ। ਬਾਕੀ ਕਿਸੇ ਵੀ ਚੀਜ਼ ਜਾਂ ਘਟਨਾ ਨੂੰ ਵੇਖਣ ਦਾ ਹਰੇਕ ਦਾ ਆਪਣਾ ਨਜ਼ਰੀਆ ਹੁੰਦਾ ਹੈ।
ਸਭ ਨੂੰ ਹੋਲੀ ਅਤੇ ਹੋਲੇ ਮਹੱਲੇ ਦੀਆਂ ਮੁਬਾਰਕਾਂ। ਧੰਨਵਾਦ।
What they wanna do, and we don't care about it.